ਹਾਂਜੀ, ਜੈ ਮਾਤਾ ਦੀ ਜੀ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਵੀ ਸੱਪ ਦੇ ਪੈਰ ਨਹੀਂ ਹੁੰਦੇ, ਫਿਰ ਵੀ ਉਹ ਬਹੁਤ ਤੇਜ਼ੀ ਨਾਲ ਦੌੜਦਾ ਹੈ। ਇਸ ਤਰ੍ਹਾਂ ਹੀ ਸਾਡੀ ਜ਼ਬਾਨ ਹੈ। ਸਾਡੀ ਜ਼ਬਾਨ 'ਚੋਂ ਬੋਲਿਆ ਗਿਆ ਲਫ਼ਜ਼ ਪਤਾ ਨਹੀਂ ਸਾਨੂੰ ਆਸਮਾਨ ਤੋਂ ਧਰਤੀ ਦੇ ਹੇਠਾਂ ਤੱਕ ਲੈ ਜਾਂਦਾ। ਕਈ ਵਾਰ ਸਾਡਾ ਬਹੁਤ ਵੱਡਾ ਨੁਕਸਾਨ ਕਰਦੀ ਸਾਡੀ ਜ਼ਬਾਨ। ਜਦੋਂ ਗੁੱਸਾ ਜਿਹੜਾ, ਗੁੱਸਾ ਤਾਂ ਘੰਟੇ ਤੱਕ, 2 ਘੰਟੇ ਤੱਕ ਠੰਡਾ ਹੋ ਜੂ, ਪਰੰਤੂ ਜੋ ਅਸੀਂ ਕਿਸੇ ਨੂੰ ਆਪਦੀ ਜ਼ਬਾਨ 'ਚੋਂ ਲਫ਼ਜ਼ ਬੋਲਤਾ, ਉਹ ਜਿੰਨਾ ਤੱਕ ਬੰਦਾ ਮਰਦਾ ਨਹੀਂ, ਉਨਾ ਤੱਕ ਉਹਦੇ ਯਾਦ ਰਹੂਗਾ, ਭੁੱਲਦਾ ਨਹੀਂ ਬੰਦਾ ਜ਼ਬਾਨ ਦਾ। ਇਸ ਲਈ ਜਦੋਂ ਕਿਸੇ ਨੂੰ ਕੁਛ ਬੋਲਣਾ ਹੈ ਤਾਂ ਖਿਆਲ ਰੱਖੋ ਵੀ ਆਪਦੇ ਤੇ ਕੰਟਰੋਲ ਕਰੋ, 2 ਮਿੰਟ ਗੁੱਸਾ ਠੰਡਾ ਕਰ ਲਓ, ਨਾ ਬੋਲੋ, ਸ਼ਾਂਤ ਹੋ ਜਾਓ, ਕਿਉਂਕਿ ਜ਼ਬਾਨ ਇੱਕ ਇਹੋ ਜਿਹੀ ਚੀਜ਼ ਹੈ, ਇਹ ਤੁਹਾਨੂੰ ਆਸਮਾਨ ਤੇ ਵੀ ਪਹੁੰਚਾ ਦਿੰਦੀ ਹੈ, ਤੁਹਾਨੂੰ ਧਰਤੀ 'ਚ ਵੀ ਮਿਲਾ ਦਿੰਦੀ ਹੈ। ਇਸ ਕਰਕੇ ਹਮੇਸ਼ਾ ਪਹਿਲਾਂ ਬਜ਼ੁਰਗ ਕਹਿੰਦੇ ਨੇ, ਪਹਿਲਾਂ ਤੋਲੋ ਫੇਰ ਬੋਲੋ। ਵੀ ਸਾਨੂੰ ਦੇਖ ਕੇ ਬੋਲਣਾ ਚਾਹੀਦਾ। ਸਾਡਾ ਇੱਕ ਇੱਕ ਲਫ਼ਜ਼ ਬੋਲਿਆ ਹੋਇਆ ਸਾਡੀ ਜ਼ਿੰਦਗੀ ਸਵਾਰ ਵੀ ਸਕਦਾ ਤੇ ਵਿਗਾੜ ਵੀ ਸਕਦਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਆਪਦੀ ਜ਼ਿੰਦਗੀ ਨੂੰ ਕਿਵੇਂ ਲੈ ਕੇ ਜਾਣਾ। ਜੈ ਮਾਤਾ ਦੀ।